ਜਿੱਥੇ ਅੱਜ ਸ਼ਾਮ ਨੂੰ ਬਾਰਿਸ਼ ਦੇ ਨਾਲ ਮੌਸਮ ਸੁਹਾਵਣਾ ਹੋਇਆ, ਉੱਥੇ ਹੀ FAZILKA ਜ਼ਿਲ੍ਹੇ ਦੇ ਅਧੀਨ ਪੈਂਦੇ ਪਿੰਡ ਚੱਕ ਵਜੀਦਾ ਟਾਹਲੀਵਾਲਾ ਵਿੱਚ ਅਸਮਾਨੀ ਬਿਜਲੀ ਡਿੱਗਣ ਨਾਲ ਚਾਚੇ ਭਤੀਜੇ ਦੀ ਮੌਤ ਹੋ ਗਈ ਹੈ। ਖਬਰ ਸੁਣ ਕੇ ਆਸੇ-ਪਾਸੇ ਮਾਹੌਲ ਜਿਹੜਾ ਗਮਗੀਨ ਹੋ ਗਿਆ। ਤੁਸੀਂ ਸਕਰੀਨ ਤੇ ਵੇਖ ਰਹੇ ਹੋ, ਪਰਿਵਾਰਕ ਮੈਂਬਰ ਪੁਲਿਸ ਨੂੰ ਬਿਆਨ ਦੇ ਰਹੇ ਹਨ। ਇੱਥੇ ਜਾਣਕਾਰੀ ਇਹ ਮਿਲੀ ਹੈ ਕਿ ਚਾਚੇ ਭਤੀਜੇ ਵਿੱਚੋਂ ਚਾਚਾ ਅਸਮ ਬ- ਰਾਈਫਲ ਬੀਐਸਐਫ ਵਿੱਚ ਨੌਕਰੀ ਕਰਦਾ ਸੀ, ਦੇਸ਼ ਦੀ ਸੇਵਾ ਕਰਦਾ ਸੀ ਅਤੇ ਛੁੱਟੀ ਕੱਟਣ ਲਈ ਅੱਜ ਤੋਂ 4 ਦਿਨ ਪਹਿਲਾਂ ਹੀ ਘਰ ਆਇਆ ਸੀ ਅਤੇ ਹੁਣ ਆਪਣੇ ਖੇਤ ਵਿੱਚ ਝੋਨਾ ਲਗਾਉਣ ਲਈ ਜ਼ਮੀਨ ਕੱਦੂ ਕਰਨ ਲਈ ਗਿਆ ਸੀ। ਸ਼ਾਮ ਨੂੰ ਗਰਮੀ ਤੋਂ ਰਾਹਤ ਮਿਲੀ, ਬਿਜਲੀ ਚਮਕੀ ਜੋ ਕਿ ਖੇਤ ਵਿੱਚ ਡਿੱਗੀ, ਜਿਸ ਨਾਲ ਚਾਚੇ ਭਤੀਜੇ ਦੀ ਮੌਤ ਹੋ ਗਈ ਦਾ ਸਮਾਚਾਰ ਪ੍ਰਾਪਤ ਹੋਇਆ ਹੈ। ਤੁਸੀਂ ਸਕਰੀਨ ਤੇ ਵੇਖ ਰਹੇ ਹੋ ਕਿਸ ਤਰ੍ਹਾਂ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਇਸ ਸੰਬੰਧ ਵਿੱਚ ਪਰਿਵਾਰ ਵਾਲਿਆਂ ਨੇ ਕੀ ਕੁਝ ਕਿਹਾ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ।
ਅੰਕਲ ਜੀ, ਕੀ ਨਾਮ ਹੈ ਤੇ ਕਿੱਥੋਂ ਦੇ ਰਹਿਣ ਵਾਲੇ ਹੋ?
ਅਸੀਂ ਜੀ- ਮੇਰਾ ਨਾਮ ਜੋਗਿੰਦਰ ਸਿੰਘ ਜੀ, ਚੱਕ ਵਜੀਦਾ ਦੇ ਰਹਿਣ ਵਾਲੇ ਹਾਂ ਜੀ।
ਕੀ ਘਟਨਾਕ੍ਰਮ ਕੀ ਵਾਪਰਿਆ ਪੂਰਾ ਇਹ?
ਬਸ ਅਸੀਂ ਇਹ ਝੋਨਾ ਸ਼ੁਰੂ ਕੀਤਾ ਸੀਗਾ ਜੀ, ਫੜ ਕਰਕੇ ਤੇ ਪੱਠੇ ਵੱਢੇ ਨੇ ਅਸੀਂ ਸਾਰਿਆਂ ਨੇ ਇਕੱਠੇ ਹੀ। ਪੱਠੇ ਵੱਢ ਕੇ ਤੇ ਇਹ ਗਏ ਨੇ ਗੇੜਾ ਮਾਰਨ ਵਾਸਤੇ ਤੇ ਅਸੀਂ ਪੱਠੇ ਲੱਦੇ ਦੇ ਹੀ ਪਏ ਸੀਗੇ ਤੇ ਇਹਦੇ ਅਸਮਾਨੀ ਬਿਜਲੀ ਚਮਕ ਵੱਜੀ, ਅਸੀਂ ਭੱਜ ਕੇ ਗਏ ਤੇ ਦੋਨੋਂ ਡਿੱਗੇ ਪਏ ਸੀਗੇ ਜੀ।
ਮੌਕੇ ਤੇ ਮੌਤ ਹੋ ਗਈ ਸੀ।
ਹਾਂਜੀ, ਮੌਕੇ ਤੇ ਹੋ ਗਏ ਜੀ।
ਕੀ ਲੱਗਦੇ ਸੀ ਦੋਨੋਂ ਤੁਹਾਡੇ?
ਇੱਕ ਮੇਰਾ ਬ੍ਰਦਰ ਹੈ ਤੇ ਇੱਕ ਮੇਰਾ ਬੱਚ- ਮੁੰਡਾ ਹੈਗਾ ਜੀ।
ਬ੍ਰਦਰ ਦੀ ਕਿੰਨੀ ਉਮਰ ਸੀ?
ਬ੍ਰਦਰ ਦੀ ਉਮਰ ਹੋਏਗੀ ਜੀ ਤਕਰੀਬਨ 35 40 ਸਾਲ ਤੱਕ ਦੀ।
ਬੱਚੇ ਹੈਗੇ ਨੇ ਉਹਨਾਂ ਦੇ ਕੋਈ
ਬੱਚਾ ਇੱਕ ਹੈਗਾ, ਕੁੜੀਆ ਹੈ ਜੀ।
ਤੇ ਬੇਟੇ ਤੁਹਾਡੇ ਦਾ?
ਹਾਂਜੀ।
ਬੇਟੇ ਤੁਹਾਡੇ ਦਾ ਵਿਆਹ ਹੋਇਆ
ਬੇਟੇ ਦੀ ਅਨਮੈਰਿਡ ਹੈ ਜੀ।
ਕਿੰਨੀ ਉਮਰ ਹੁੰਦੀ?
ਉਹਦੀ ਉਮਰ ਹੋਏਗੀ ਜੀ 20 ਸਾਲ ਤੱਕ
ਪੱਚੀ ਛੱਬੀ ਸਾਲ ਹੋਏ।
25 26 ਸਾਲ ਜੀ।
ਕੀ ਹੁਣ ਅੰਕਲ ਜੀ, ਮੌਤ ਤਾਂ ਕੁਦਰਤੀ ਵਾਪਰੀ ਆ, ਪਰ ਫਿਰ ਵੀ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਕੀ ਮਾਂ ਕਰਨਾ, ਸਾਡਾ ਸਾਰਾ ਘਰ ਹੀ ਤੇ ਜਿਵੇਂ ਕਹਿੰਦੇ ਨੇ ਕੁਛ ਨਹੀਂ ਰਹਿ ਗਿਆ ਜੀ ਹੁਣ ਤਾਂ। ਦੁੱਖ ਨੂੰ ਅਸਾਮ ਚ ਜੀ ਅਸਾਮ ਰਾਈਫਲ ਚ ਹੈਗੇ ਨੇ ਅਸਾਮ ਹੈਗੇ ਜੀ ਹਾਂ ਛੁੱਟੀ ਆਏ ਆ, ਚੌਥਾ ਪੰਜਵਾਂ ਦੇਣਾ ਹੈ ਜੀ।
ਜਿਹੜੇ ਫੌਜੀ ਸੀ ਕਿੱਥੇ ਡਿਊਟੀ ਕਰਦੇ ਸਨ ਛੁੱਟੀ ਆਏ ਹੋਏ ਸੀ ਕੀ ਘਟਨਾਕ੍ਰਮ ਵਾਪਰਿਆ ਪੂਰਾ?
ਇਹ ਕਰੀਬ 6 ਵਜੇ ਦਾ ਟਾਈਮ ਸੀ ਜੀ ਤੇ ਅਸਮਾਨੀ ਬਿਜਲੀ ਗਿਰੀ ਹੈ, ਜਿਹਦੇ ਨਾਲ ਇਹ ਖੇਤ ਕੰਮ ਕਰਦੇ ਸੀ ਸਾਰਾ ਪਰਿਵਾਰ। ਇਹ ਦੋਵੇਂ ਜਿਹੜੇ ਲੜਕੇ ਸੀ, ਚਾਚਾ ਭਤੀਜਾ ਕਮਲਪ੍ਰੀਤ ਤੇ ਕਸ਼ਮੀਰ ਸਿੰਘ, ਇਹ ਆਪਣੇ ਝੋਨੇ ਦੀਆਂ ਵੱਟਾਂ ਬਣਾ ਰਹੇ ਸੀ ਇਕੱਠੇ ਤੇ ਅਸਮਾਨੀ ਬਿਜਲੀ ਡਿੱਗਣ ਨਾਲ ਮਤਲਬ ਇਹਨਾਂ ਦੀ ਉੱਥੇ ਡੈਥ ਹੋ ਗਈ ਮੌਕੇ ਤੇ। ਦੂਜਾ ਪਰਿਵਾਰ ਜਿਹੜਾ ਪਾਸੇ ਸਾਈਡ ਤੇ ਕੋਈ ਪੱਠੇ ਵੱਢ ਰਿਹਾ ਸੀ, ਕੋਈ ਸ਼ੋਰ ਕਰ ਰਿਹਾ ਸੀਗਾ, ਉਹਨਾਂ ਦਾ ਕੋਈ ਨੁਕਸਾਨ ਨਹੀਂ ਹੋਇਆ। ਜਦੋਂ ਇਹਨਾਂ ਦੇਖਿਆ ਜਾ ਕੇ ਤੇ ਉਹ ਦੋਵਾਂ ਦੀ ਡੈਥ ਹੋ ਚੁੱਕੀ ਸੀ।
ਸਰ, ਕਿੰਨੀ ਕਿੰਨੀ ਉਮਰ ਸੀ ਦੋਨਾਂ ਜਣਿਆਂ ਦੀ?
ਉਮਰ ਕਰੀਬ ਇੱਕ ਤਾਂ ਜਿਹੜਾ ਇਹਦਾ ਅਹ, ਕਸ਼ਮੀਰ ਸਿੰਘ ਆ ਉਹਦਾ ਆਰਮੀ ਚ ਆ, ਛੁੱਟੀ ਆਇਆ 15 ਦਿਨ ਦੀ ਤੇ ਦੂਜਾ ਮੁੰਡਾ ਜਿਹੜਾ ਉਹ ਬੀਏ ਕੀਤੀ ਹੋਈ ਹੈ ਯੰਗ ਏਜ ਨੇ ਦੋਵੇਂ ਹੀ।
ਸਰ ਕਿਹੋ ਜਿਹੀ ਹੁਣ ਕਾਰਵਾਈ ਕੀਤੀ ਜਾ ਰਹੀ ਹੈ ਅੱਗੇ?
ਬਸ ਕਾਰਵਾਈ ਜੋ 174 ਦੀ ਕਾਰਵਾਈ ਕਰਾਂਗੇ ਜੋ ਵੀ ਬਣਦੀ ਜੋ ਕਾਰਵਾਈ ਕਾਨੂੰਨੀ ਕਾਰਵਾਈ ਬਣਦੀ ਕਰਾਂਗੇ ਜੀ।
एबीएन न्यूज चैनल देखने वाले सभी दर्शकों से हम अपील करते हैं कि एबीएन न्यूज चैनल पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।